58।
9,
ਮੇਰਾ ਪੁੱਤ ਚੱਲ ਚੱਲ ਚੱਲ।
10,
ਹੋ ਤਕੜਾ। ਚੱਲ ਹੀਰਿਆ।
14,
13.5 ਗੇੜੇ ਵੀ 1 ਮਿੰਟ ਦੇ।
15,
ਰਾਸੀ ਬਲਦ ਨਜ਼ਾਰਾ ਰਾਜਾ ਸਾਹਿਬ ਦਾ ਚੱਲਦਾ ਬਈ, ਮਹੰਤ ਪੂਰਨ ਦਾਸ ਜੀ ਦਾ।
16,
ਚੱਲ ਹੀਰਿਆ।
ਉੱਪਰਲੇ ਪੱਟੇ ਮਹਿੰਦਰ ਸਿੰਘ ਅਕਾਲਗੜ੍ਹ, ਮੱਖਣ ਸਿੰਘ ਅਕਾਲਗੜ੍ਹ, ਰਾਜੇ ਅਕਾਲਗੜ੍ਹ ਦਾ।
17, 19,
ਐਡਾ ਡਰਾਏ ਉਹ ਸੂਟ ਦੌੜਦੇ ਆ।
ਹਾਂ ਹਾਂ, ਏਦਾਂ ਹੀ ਏਦਾਂ ਹੀ ਰੱਖ ਲੈ।
20,
ਨਾ ਬਈ ਨਾ, ਹਰੇਕ ਗੇੜੇ ਨਹੀਂ ਮਾਰੋ।
21, 22,
ਹੋ ਤਕੜਾ ਮੇਰਾ ਪੁੱਤ ਫੇ।
23,
ਚੱਲ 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 ਤਕੜਾ ਹੋ ਤਕੜਾ ਫੇ।
44,
ਨਾ ਬਈ ਬਾਹਰੋਂ ਹਰੇਕ ਗੇੜੇ ਨਹੀਂ ਆਉਣਾ।
45।
ਚੱਲ ਹੋ ਤਕੜਾ ਮੇਰਾ ਪੁੱਤ ਫੇ।